ਜੀ, ਮੈਂ ਪਿਛਲੇ ਪੰਜ ਸਾਲ ਤੋਂ K B C ਦੀ ਟਰਾਈ ਕਰ ਰਿਹਾ ਸੀਗਾ, ਆਪਣੀ ਸੈਲਫ ਸਟੱਡੀ ਵੀ ਕਰ ਰਿਹਾ ਸੀਗਾ ਤੇ ਦੋ ਹਜ਼ਾਰ ਪੱਚੀ ਦੇ ਵਿੱਚ ਵੀਹ ਅਗਸਤ ਨੂੰ ਜਦੋਂ ਮੈਨੂੰ ਟ੍ਰਿਪਲ ਐਫ ਦੀ ਕਾਲ ਆਈ ਹੈ ਕਿ ਤੁਹਾਡਾ ਸਿਲੈਕਸ਼ਨ ਹੋ ਗਿਆ, ਤੇ ਮੇਰੀ ਸਾਰੀ ਫੈਮਿਲੀ ਬਹੁਤ ਖੁਸ਼ ਸੀ। ਤੇ ਜਦੋਂ ਮੈਂ ਫਿਰ ਮੁੰਬਈ ਦੇ ਵਿੱਚ ਗਿਆ ਗੇਮ ਨੂੰ ਖੇਡਣ ਵਾਸਤੇ, ਤੇ ਪਹਿਲਾਂ ਤਾਂ ਮੇਰਾ ਟ੍ਰਿਪਲ ਐਫ ਕਲੀਅਰ ਨਹੀਂ ਹੋ ਰਿਹਾ ਸੀ, ਪ੍ਰੈਸ਼ਰ ਬਹੁਤ ਜ਼ਿਆਦਾ ਸੀ। ਮੇਰੇ ਤੋਂ ਬਹੁਤ ਜ਼ਿਆਦਾ ਪੜ੍ਹੇ ਪੜ੍ਹੇ ਲਿਖੇ ਉੱਥੇ ਲੋਕ ਆਏ ਸੀਗੇ, ਮੈਂ ਸਭ ਤੋਂ ਘੱਟ ਪੜ੍ਹਿਆ ਸੀ ਉਹਨਾਂ ਦੇ ਵਿੱਚ, ਪਰ ਇੱਕ ਭਰੋਸਾ ਸੀ ਕਿ ਮੈਂ ਕਰ ਸਕਦਾ ਹਾਂ, ਹੋ ਜਾਏਗਾ। ਤੇ ਉਹ ਭਰੋਸੇ ਨੇ ਹੀ ਮੇਰਾ ਟ੍ਰਿਪਲ ਐਫ ਜਿਹੜਾ ਉਹ ਕਲੀਅਰ ਕਰਵਾਇਆ। ਤੇ ਫਿਰ ਮੈਂ ਬੱਚਨ ਸਰ ਦੇ ਸਾਹਮਣੇ ਜਾ ਕੇ ਗੇਮ ਨੂੰ ਖੇਡਿਆ ਤੇ ਜਿਹੜੀ ਮੇਰੀ ਸਟੱਡੀ ਸੀ ਉਹ ਮੈਨੂੰ ਇੰਨੇ ਉੱਪਰ ਤੱਕ ਲੈ ਕੇ ਗਈ।
ਕਿ ਅ, ਜਦੋਂ ਤੁਸੀਂ ਉੱਥੇ ਕ੍ਰੋਸ ਕਰ ਰਹੇ ਸੀ, ਖੇਡ ਰਹੇ ਸੀ, ਕਿਉਂਕਿ ਉੱਥੇ ਹੋਰ ਵੀ ਵੱਡੇ ਵੱਡੇ ਅਫਸਰ ਆਏ ਸੀ ਔਰ ਮਹਿਕਮੇ ਨਾਲ ਜੁੜੇ ਲੋਕ ਆਏ ਸੀ, ਕੀ ਲੱਗਦਾ ਨਹੀਂ ਕਿ ਉਹਨਾਂ 'ਚ ਗਿਆਨ ਜ਼ਿਆਦਾ ਹੋਏਗਾ ਤਾਂ ਡਰ ਲੱਗਦਾ ਹੋਏਗਾ?
ਬਿਲਕੁਲ ਸਰ, ਮੇਰੇ ਤੋਂ ਬਹੁਤ ਜ਼ਿਆਦਾ ਪੜ੍ਹੇ ਲਿਖੇ ਲੋਕ ਆਏ ਸੀਗੇ। ਆਯੂਸ਼ੀ ਮੈਮ ਨਾਲ ਮੈਂ ਗੱਲ ਵੀ ਕੀਤੀ ਸੀਗੀ, ਬਾਹਰ ਬੈਠੇ ਹੋਏ ਸੀਗੇ। ਮੈਂ ਕਿਹਾ ਮੈਮ ਵੀ ਤੁਸੀਂ ਤਾਂ ਬਹੁਤ ਜ਼ਿਆਦਾ ਮੇਰੇ ਤੋਂ, ਮੇਰੇ ਕੋਲੋਂ ਪ- ਪੜ੍ਹੇ ਜ਼ਿਆਦਾ ਹੋ ਤਾਂ ਠੀਕ ਹੈ, ਮੈਂ ਤਾਂ ਇੱਕ ਕਾਰਪੈਂਟਰ ਹਾਂ ਤੇ ਤੁਸੀਂ ਐਸ ਡੀ ਐਮ ਹੈ। ਅਗਰ ਮੈਂ ਤੁਹਾਨੂੰ ਕਿਤੇ ਤੁਹਾਡੇ ਦਫ਼ਤਰ ਦੇ ਵਿੱਚ ਮਿਲਣਾ ਵੀ ਚਾਹੁੰਦਾ ਤਾਂ ਮੈਨੂੰ ਲੱਗਦਾ ਮੈਨੂੰ ਦੋ ਘੰਟੇ ਬਾਹਰ ਵੇਟ ਕਰਨੀ ਪੈਣੀ ਸੀ। ਅੱਜ ਤੁਸੀਂ ਮੇਰੇ ਨਾਲ ਬਿਲਕੁਲ ਬੈਠੇ ਹੋਏ ਹੋ। ਤੇ ਮੈਮ ਨੇ ਬੜਾ ਹੀ ਨਾ ਪਿਆਰ ਦੇ ਨਾਲ ਜਵਾਬ ਦਿੱਤਾ, ਕਹਿੰਦੇ ਇਸ ਵਕਤ ਮੈਂ ਐਸ ਡੀ ਐਮ ਨਹੀਂ, ਇਸ ਵਕਤ ਆਪਾਂ ਦੋਨੇ ਸੇਮ ਹਾਂ। ਬਹੁਤ ਹੀ ਅੱਛੇ ਸੀਗੇ ਤੇ ਕੰਪੀਟੀਸ਼ਨ ਤਾਂ ਟਫ ਸੀ, ਪਰ ਆਪਣੇ ਆਪ ਤੇ ਯਕੀਨ ਸੀ ਕਿ ਨਹੀਂ ਕਰ ਸਕਦੇ ਹਾਂ, ਅਗਰ ਯਕੀਨ ਰੱਖੋਗੇ ਤਾਂ ਸਭ ਕੁਝ ਪੋਸੀਬਲ।
ਤਾਂ ਹੁਣ ਪੰਜਾਹ ਲੱਖ ਦੀ ਅਮਾਉਂਟ ਤੁਸੀਂ ਜਿੱਤ ਕੇ ਆਏ ਹੋ, ਕੀ ਸੁਪਨੇ ਨੇ, ਕੀ ਅੱਗੇ ਤੁਸੀਂ ਹੁਣ ਪੂਰਾ ਕਰਨਾ ਚਾਹੁੰਦੇ ਹੋ?
ਸਰ, ਜੋ ਵੀ ਅਮਾਉਂਟ ਹੈ ਨਾ ਸਰ, ਉਹ ਬੱਚਿਆਂ ਦੀ ਐਜੂਕੇਸ਼ਨ ਤੇ ਲਗਾਵਾਂਗਾ, ਠੀਕ ਹੈ। ਹਲੇ ਬੱਚੇ ਨੇ ਬਹੁਤ ਅੱਗੇ ਤੱਕ ਉਹਨਾਂ ਨੇ ਪੜ੍ਹਨਾ ਹੈ, ਠੀਕ ਹੈ। ਤੇ ਜਿੰਨੀ ਵੀ ਅਮਾਉਂਟ ਹੈ ਸੇਵ ਕਰਕੇ ਬੱਚਿਆਂ ਦੀ ਐਜੂਕੇਸ਼ਨ ਲਈ ਰੱਖੂੰਗਾ ਕਿ ਅੱਗੇ ਚੱਲ ਕੇ ਉਹ ਇੱਕ ਬਿਹਤਰ ਜ਼ਿੰਦਗੀ ਜੀ ਸਕਣ ਤੇ ਇੱਕ ਚੰਗੀ ਐਜੂਕੇਸ਼ਨ ਲੈ ਸਕਣ, ਤੇ ਕੋਸ਼ਿਸ਼ ਕਰੂੰਗਾ ਕਿ ਆਪਣੇ ਕੰਮ ਨੂੰ ਵੀ ਥੋੜ੍ਹਾ ਜਿਹਾ ਵੱਡਾ ਕਰਾਂ।
ਤੇ ਜਦੋਂ ਤੁਸੀਂ ਇੱਥੇ ਆਏ, ਆਲੇ ਦੁਆਲੇ ਲੋਕਾਂ ਦਾ ਕੀ ਰਿਐਕਸ਼ਨ ਰਿਹਾ, ਫੈਮਿਲੀ ਦਾ ਕੀ reaction?
ਬਹੁਤ ਜ਼ਿਆਦਾ ਖੁਸ਼ੀ ਸੀ ਜੀ। ਪਹਿਲਾਂ ਤਾਂ ਮੈਂ ਰਿਵੀਲ ਹੀ ਨਹੀਂ ਕੀਤਾ, ਬਾਅਦ ਦੇ ਵਿੱਚ ਜਦੋਂ ਹੌਲੀ ਹੌਲੀ ਪ੍ਰੋਮੋ ਆਉਣ ਲੱਗੇ ਟੀਵੀ ਤੇ, ਫਿਰ ਸਾਰਿਆਂ ਨੇ ਦੇਖੇ ਤੇ ਬੜੇ ਉਹ ਖੁਸ਼ ਹੋਏ ਕਿ ਯਾਰ ਸਾਡੇ ਇਲਾਕੇ ਦਾ ਨਾਮ ਰੋਸ਼ਨ ਕਰ ਦਿੱਤਾ ਹੈ, ਠੀਕ ਹੈ। ਅਸੀਂ ਤਾਂ ਕਦੀ ਇਹ ਸੋਚਿਆ ਨਹੀਂ ਸੀ ਵੀ ਕੁਛ ਇੱਦਾਂ ਦੀ ਵੀ ਚੀਜ਼ ਹੁੰਦੀ ਹੈ, ਕਿਉਂਕਿ ਮੇਰੇ ਖਿਆਲ ਨਾਲ ਇਸ ਏਰੀਏ ਦੇ ਵਿੱਚੋਂ ਪਹਿਲਾ ਇਨਸਾਨ ਹੈ ਜਿਹੜਾ ਮੈਂ ਉੱਥੇ K B C ਖੇਡਣ ਗਿਆ। ਹੋ ਸਕਦਾ ਕਿ ਮੈਨੂੰ ਦੇਖ ਕੇ ਹੋਰ ਲੋਕ ਵੀ ਕੋਸ਼ਿਸ਼ ਕਰਨ ਤੇ ਕੋਸ਼ਿਸ਼ ਕਰਾਂ ਕਿ ਕਿ ਉਹਨਾਂ ਦੀ ਮਦਦ ਕਰ ਸਕਣ।
ਆਖਰੀ ਆਖਰੀ ਸਵਾਲ ਹੈ ਕਿ ਜਦੋਂ ਤੁਸੀਂ ਤਿਆਰੀ ਕਰ ਰਹੇ ਸੀ, ਕੀ ਔਕੜਾਂ ਸਾਹਮਣੇ?
ਬਹੁਤ ਸਾਰੀਆਂ ਸਰ ਔਕੜਾਂ ਸਾਹਮਣੇ ਆਈਆਂ। ਤਿਆਰੀ ਦੇ ਵਿੱਚ ਤਾਂ ਕੋਈ ਇੱਦਾਂ ਦਾ ਕਹਿ ਲਓ ਮੰਜ਼ਿਲ ਹੈ ਹੀ ਨਹੀਂ ਜਿਹਦੇ ਵਿੱਚ ਤੁਹਾਨੂੰ ਔਕੜ ਨਾ ਮਿਲੇ। ਔਕੜ ਤਾਂ ਬਹੁਤ ਆਈਆਂ ਜੀ, ਗਿਣਾਉਣ ਬੈਠਾ ਤਾਂ ਫਿਰ ਦੋ ਦੋ ਘੰਟੇ ਤੁਹਾਨੂੰ ਦੱਸ ਸਕਦਾ ਕਿ ਕੀ ਕੀ ਔਕੜਾਂ ਆਈਆਂ ਹੈ, ਪਰ ਬਹੁਤ ਔਕੜਾਂ ਸੀ, ਪਰ ਹੁਣ ਮੈਂ ਭੁੱਲ ਗਿਆ ਕਿਉਂਕਿ ਹੁਣ ਉਹ ਮੰਜ਼ਿਲ ਮਿਲ ਗਈ ਨਾ। ਸਫ਼ਰ ਸੀ ਪਰ ਸਫ਼ਰ ਦਾ ਮਜ਼ਾ ਆਇਆ ਸੀ।
ਆਪਣਾ ਮਜ਼ਾਕ ਉਡਾਇਆ ਸੀ ਉਸ ਟਾਈਮ?
ਆਹ, ਨਹੀਂ, ਮੈਂ ਕਿਸੇ ਨੂੰ ਦੱਸਿਆ ਹੀ ਨਹੀਂ ਸੀ ਸਰ ਕਿ ਮੈਂ K B C ਦੀ ਤਿਆਰੀ ਕਰਦਾ। ਡਰ ਹੁੰਦਾ ਸੀਗਾ ਵੀ ਲੋਕੀ ਮਜ਼ਾਕ ਉਡਾਉਣਗੇ, ਕਿਹੜੇ ਕੰਮੀ ਪਿਆ ਆਇਆ, ਵੱਡਾ ਆਇਆ ਕਰੋੜਪਤੀ। ਨਹੀਂ ਦੱਸਿਆ ਸੀਗਾ। ਇਹ ਤਾਂ ਹੁਣ ਸਾਰਿਆਂ ਨੂੰ ਪਤਾ ਲੱਗਦਾ ਹੈ ਕਿ ਜਦੋਂ ਮੰਜ਼ਿਲ ਤੇ ਪਹੁੰਚ ਗਿਆ ਕਿ ਹਾਂ ਯਾਰ ਇਹ ਮੁੰਡਾ ਇੱਥੇ ਤੱਕ ਜਾਇਆ। ਮੈਂ ਕਿਸੇ ਨੂੰ ਨਹੀਂ ਦੱਸਿਆ, ਸੈਲਫ ਸਟੱਡੀ ਸੀਗੀ, ਘਰ ਬੈਠ ਕੇ ਕਰਦਾ ਸੀਗਾ ਬਸ।